ਜੈ ਸ਼੍ਰੀ ਰਾਮ ਜੀ। ਸਾਰੇ ਮਿੱਤਰਾਂ ਨੂੰ, ਦੋਸਤਾਂ ਨੂੰ ਰਾਮ ਰਾਮ, ਜੈ ਸ਼੍ਰੀ ਰਾਮ। ਸੋ ਬਾਰ-ਬਾਰ ਫੋਨ ਆਉਂਦੇ ਨੇ ਗ੍ਰਹਿਣ ਬਾਰੇ ਕਿ ਗ੍ਰਹਿਣ ਕਦੋਂ ਲੱਗਣਾ ਹੈ, ਦੋ ਹਜ਼ਾਰ ਪੱਚੀ ਦੇ ਵਿੱਚ ਕਦ ਕਦ ਗ੍ਰਹਿਣ ਲੱਗਣੇ ਨੇ, ਕਿਹੜੀਆਂ-ਕਿਹੜੀਆਂ ਤਰੀਕਾਂ ਦੇ ਵਿੱਚ ਗ੍ਰਹਿਣ ਲੱਗਣੇ ਨੇ। ਸੋ ਕਿਉਂਕਿ ਇੱਕ ਇੱਕ ਨੂੰ ਜਵਾਬ ਦੇਣਾ ਬੜਾ ਮੁਸ਼ਕਿਲ ਹੈ। ਜੋ ਇਸ ਵਾਰ ਦੋ ਹਜ਼ਾਰ ਪੱਚੀ ਔਰ ਛੱਬੀ, ਜੋ ਬਿਕਰਮ ਸੰਮਤ ਦੋ ਹਜ਼ਾਰ ਬਿਆਸੀ ਹੈ, ਦੋ ਹਜ਼ਾਰ ਪੱਚੀ ਦੇ ਵਿੱਚ ਸੱਤ ਔਰ ਅੱਠ ਸਤੰਬਰ, ਸੱਤ ਦੀ ਰਾਤਰੀ, ਯਾਨੀ ਕਿ ਰਾਤ ਨੂੰ ਨੌ ਵੱਜ ਕੇ ਸਤਵੰਜਾ ਮਿੰਟ ਤੇ ਸਤੰਬਰ ਦੇ ਵਿੱਚ ਸੱਤ ਸਤੰਬਰ ਨੂੰ ਗ੍ਰਹਿਣ ਲੱਗਣਾ ਹੈ। ਇਹ ਵੀ ਚੰਦਰ ਗ੍ਰਹਿਣ ਹੈ। ਔਰ ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਤਿੰਨ ਮਾਰਚ ਦੋ ਹਜ਼ਾਰ ਛੱਬੀ, ਇਹ ਵੀ ਰਾਤ ਨੂੰ ਗ੍ਰਹਿਣ ਲੱਗਣਾ ਹੈ। ਇਹ ਵੀ ਪੂਰਨਿਮਾ ਦਾ ਗ੍ਰਹਿਣ ਹੈ, ਪੂਰਨਮਾਸੀ ਦਾ ਗ੍ਰਹਿਣ ਹੈ। ਇਹ ਦੋ ਗ੍ਰਹਿਣ ਲੱਗਣੇ ਨੇ ਨੌਵੇਂ ਮਹੀਨੇ ਦੇ ਵਿੱਚ, ਸਤੰਬਰ, ਸੱਤ ਸਤੰਬਰ ਨੂੰ ਸ਼ਰਾਧਾਂ ਤੋਂ ਇੱਕ ਦਿਨ ਪਹਿਲਾਂ, ਔਰ ਤਿੰਨ ਮਾਰਚ ਦੋ ਹਜ਼ਾਰ ਛੱਬੀ ਇਹ ਵੀ ਪੂਰਨਮਾਸੀ ਨੂੰ ਹੀ ਲੱਗਣਾ ਹੈ। ਸੋ ਬਾਰ-ਬਾਰ ਫੋਨ ਨਾ ਕਰੋ, ਬਾਰ-ਬਾਰ ਕੱਲੇ ਕੱਲੇ ਨੂੰ ਦੱਸਣਾ ਬਹੁਤ ਔਖਾ ਹੈ, ਬਹੁਤ ਕਠਿਨ ਹੈ। ਔਰ ਜੋ YouTube ਤੇ ਫੇਸਬੁੱਕ ਤੇ ਅਫਵਾਹਾਂ ਉੜਦੀਆਂ ਨੇ, ਉਹਨਾਂ ਅਫਵਾਹਾਂ ਤੇ ਯਕੀਨ ਨਾ ਕਰੋ, ਕਿਉਂਕਿ ਨਾ ਤਾਂ YouTube ਵਾਲੇ ਕਿਸੇ ਬ੍ਰਾਹਮਣ ਨੇ ਤੁਹਾਨੂੰ ਮਿਲਣਾ ਹੈ, ਨਾ ਹੀ ਕਿਸੇ ਫੇਸਬੁੱਕ ਵਾਲੇ ਨੇ। ਸੋ ਲੋਕਲ ਸ਼ਾਸਤਰੀ ਤੇ ਬ੍ਰਾਹਮਣ ਤੇ ਵਿਸ਼ਵਾਸ ਕਰਿਆ ਕਰੋ, YouTube ਵਾਲੇ ਦੇ ਪਿੱਛੇ ਨਹੀਂ ਲੱਗਣਾ। ਵੈਸੇ ਤਾਂ ਇਹ ਵੀਡੀਓ ਵੀ ਮੇਰੀ ਵੀ YouTube ਤੇ ਅਪਲੋਡ ਹੋਣੀ ਹੈ, ਪਰ ਇਹ ਤਾਂ ਇੱਕ ਜਰੀਆ ਹੈ। ਔਰ ਹੋ ਸਕਦਾ ਹੈ ਇਹੀ ਗ੍ਰਹਿਣ ਜੋ ਅਮਰੀਕਾ ਕੈਨੇਡਾ ਦੇ ਵਿੱਚ ਲੱਗਣਗੇ, ਉਹ ਅਮਰੀਕਾ ਕੈਨੇਡਾ ਦੇ ਵਿੱਚ ਜੋ ਕੋਈ ਬੈਠਾ ਜੋਤਸ਼ੀ ਉਸ ਤੇ ਵਿਸ਼ਵਾਸ ਕਰਨਗੇ। ਸੋ ਬੇਨਤੀ ਹੈ, ਬਾਰ-ਬਾਰ ਫੋਨ ਨਾ ਕਰਨ ਨਾਲੋਂ ਇਹ ਵੀਡੀਓ ਦੇਖ ਲੈਣਾ। ਸੱਤ ਸਤੰਬਰ ਦੋ ਹਜ਼ਾਰ ਪੱਚੀ ਇਹ ਵੀ ਚੰਦਰ ਗ੍ਰਹਿਣ ਹੈ, ਔਰ ਤਿੰਨ ਮਾਰਚ ਦੋ ਹਜ਼ਾਰ ਛੱਬੀ ਇਹ ਵੀ ਚੰਦਰ ਗ੍ਰਹਿਣ ਹੈ। ਉਸ ਤੋਂ ਪਹਿਲਾਂ ਜਿਹੜਾ ਸਤਾਰਾਂ ਫਰਵਰੀ ਦੋ ਹਜ਼ਾਰ ਛੱਬੀ ਨੂੰ ਲੱਗਣਾ ਹੈ, ਇਹ ਵੀ ਭਾਰਤ ਦੇ ਵਿੱਚ ਦਿਖਾਈ ਨਹੀਂ ਦੇਵੇਗਾ।
ਇੱਕੀ ਸਤੰਬਰ ਨੂੰ ਲੱਗਣਾ ਹੈ, ਇਹ ਵੀ ਭਾਰਤ ਦੇ ਵਿੱਚ ਦਿਖਾਈ ਨਹੀਂ ਦੇਵੇਗਾ। ਸੋ ਮਿਹਰਬਾਨੀ ਕਰਕੇ ਇਹ ਜ਼ਰੂਰ ਯਾਦ ਰੱਖਣਾ ਹੈ, ਬਾਰ-ਬਾਰ ਫੋਨ ਕਰਨ ਦੀ ਜ਼ਰੂਰਤ ਨਾ ਪਵੇ। ਬੋਲ ਸੱਚਿਦਾਨੰਦ ਭਗਵਾਨ ਕੀ ਜੈ। ਰਾਮ ਰਾਮ ਜੀ ਸਾਰਿਆਂ ਨੂੰ।